ਪੰਜਾਬ ਪੁਲਿਸ ਹੈ ਜੀ ਇਹ ਸਾਡੀ, ਤੇ ਇਹ ਬਹੁਤ ਵਧੀਆ ਕੰਮ ਕਰ ਸਕਦੇ ਆ, ਮੱਲਾਂ ਮਾਰਦੇ ਆ। ਤੇ ਇੱਥੇ ਵੀ ਮੈਂ ਜਦੋਂ ਫਿਰੋਜ਼ਪੁਰ 'ਚ ਵੀ ਆਇਆ, ਮੈਂ ਦੇਖਿਆ ਵੀ ਥੋੜਾ ਕ੍ਰਾਈਮ ਇਹ ਏਰੀਏ 'ਚ ਹੀ ਵੱਧਦਾ ਕ੍ਰਾਈਮ ਕਾਫੀ। ਫਿਰੋਜ਼ਪੁਰ, ਤਰਨਤਾਰਨ ਹੋ ਗਿਆ ਸਾਰੇ। ਤੇ ਇੱਥੇ ਆਉਂਦੇ ਸਾਰ ਹੀ ਮੈਂ ਟੀਮ ਸਾਰੀ ਇਕੱਠੀ ਕੀਤੀ, ਉਹਨਾਂ ਨੂੰ ਥਾਪੀ ਦਿੱਤੀ ਵੀ ਤੁਸੀਂ ਆਪਣਾ ਵੱਧ ਤੋਂ ਵੱਧ ਕੰਮ ਕਰੋ, ਜੋ ਆਪਣਾ ਡਿਊਟੀ ਬਣਦੀ ਹੈ, ਡਿਊਟੀ ਦੇ ਮੁਤਾਬਕ ਆਪਣਾ ਫਰਜ਼ ਬਣਦਾ ਆਪਾਂ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਦਈਏ। ਤੇ ਉਸੇ ਦੇ ਚੱਲਦੇ ਜਦੋਂ ਸਾਡੀ ਪੁਲਿਸ ਪ੍ਰੈਜ਼ੈਂਸ ਵਧੀ ਸਾਰੇ ਪਾਸੇ, ਨਾ ਸਿਰਫ ਵਧੀ, ਉਹਨਾਂ ਨੇ ਜ਼ਿੰਮੇਵਾਰੀ ਦੇ ਨਾਲ ਸਾਰਿਆਂ ਨੇ ਕੰਮ ਕੀਤਾ। ਤੇ ਇਹ ਟੀਮ ਵਰਕ ਹੀ ਹੈ ਜਿਹਦੇ ਨਾਲ ਇੱਥੇ ਆਮ ਲੋਕ ਵੀ ਕਹਿੰਦੇ ਆ ਵੀ 70-80% ਕ੍ਰਾਈਮ ਜਿਹੜਾ ਕੰਟਰੋਲ 'ਚ ਅੱਗੇ ਨਾਲੋਂ, ਤੇ ਜਿਹੜਾ ਲੋਕਾਂ ਦੇ ਵਿੱਚ ਬਹੁਤ ਸੁਰੱਖਿਅਤ ਮਾਹੌਲ ਹੈ। ਤੇ ਕੁਝ ਜਿਵੇਂ ਦੱਸਣ ਵਾਲੀਆਂ ਗੱਲਾਂ, ਜਿਵੇਂ ਮੈਂ ਇੱਥੇ ਪਾਰਕਸ ਦੇ ਵਿੱਚ, ਜਿਹੜੇ ਪਬਲਿਕ ਪਾਰਕ ਹੈ, ਉਹਨਾਂ ਵਿੱਚ ਮੈਂ ਚਲਾ ਜਾਂਦਾ ਤੇ ਉੱਥੇ ਦੇਖੀਦਾ ਵੀ ਸਾਰੇ ਮੈਨੂੰ ਭੱਜ ਕੇ ਉੱਥੋਂ ਮਿਲਣ ਆਉਂਦੇ ਆ। ਤੇ ਇਹ ਨਹੀਂ ਐਵੇਂ ਲੱਗਦਾ ਜਿਵੇਂ ਕੋਈ ਮੈਂ ਵੀ ਕੋਈ ਸੈਲੀਬ੍ਰਿਟੀ ਹੁੰਦਾ, ਐਕਟਰ ਹੁੰਦਾ। ਤੇ ਉਹਦੇ ਵਿੱਚ ਸਿਰਫ ਇੰਨਾ ਚੰਗਾ ਲੱਗਦਾ ਜਿਹੜਾ ਲੋਕ ਜਦੋਂ ਆ ਕੇ, ਬੱਚੇ ਵੀ ਮਿਲਦੇ ਆ, ਉਹਨਾਂ ਦੇ ਪੇਰੈਂਟਸ ਮਿਲਦੇ ਆ, ਉਹ ਕਹਿੰਦੇ ਵੀ ਅਸੀਂ ਪਾਰਕਾਂ 'ਚ ਜਾਣੋਂ ਹਟ ਗਏ ਸੀਗੇ। ਵੀ ਜਿਹੜੀ ਇਸ ਤੇ ਮੈਨੂੰ ਕਈ ਵਾਰ ਅਫਸੋਸ ਵੀ ਹੁੰਦਾ ਵੀ ਸਾਡੀ ਪੁਲਿਸ ਦੀ ਮੁੱਢਲੀ ਜ਼ਿੰਮੇਵਾਰੀ ਹੈ ਲੋਕਾਂ ਨੂੰ ਸੁਰੱਖਿਅਤ ਮਾਹੌਲ ਪ੍ਰਦਾਨ ਕਰਨਾ। ਤੇ ਜਿਹੜੇ ਮਾੜੇ ਅਨਸਰ ਸੀਗੇ, ਇਹ ਨਸ਼ੇ ਕਰਕੇ ਜਾਂ ਹੋਰ ਚੀਜ਼ਾਂ ਕਰਕੇ ਇਹਨਾਂ ਨੇ ਸਨੈਚਿੰਗ ਹੋਰ ਜਿਹੇ ਕੰਮ ਕਰਦੇ ਰਹਿੰਦੇ ਸੀ। ਤੇ ਇਹਦੇ ਵਿੱਚ ਮੈਂ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਤੇ ਮਾਨਯੋਗ ਡੀਜੀ ਸਾਹਿਬ ਦਾ ਬਹੁਤ ਵੱਡਾ ਜਿਹੜਾ ਇੱਕ ਉਪਰਾਲਾ ਤੇ ਜਿਹੜੀ ਉਹਨਾਂ ਨੇ ਸਾਨੂੰ ਥਾਪੜਾ ਦਿੱਤਾ, ਥਾਪੀ ਦਿੱਤੀ। ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤਾਂ ਇੰਨੇ ਕੁ ਇਨਾਮ ਸਾਨੂੰ ਜਿਹੜੇ ਮਿਲ ਰਹੇ ਆ ਸਾਡੀ ਫੋਰਸ ਨੂੰ, ਵੀ ਫੋਰਸ ਸਾਡੀ ਫੁੱਲੀ ਮੋਟੀਵੇਟਡ ਹੈ। ਤੇ ਅਸੀਂ ਜਿਹੜਾ ਇਹ ਨਸ਼ੇ ਵਾਲਿਆਂ ਨੂੰ ਵੀ ਫੜਦੇ ਆ, ਉਸ ਨਾਲ ਵੀ ਜਿਹੜਾ ਕ੍ਰਾਈਮ 'ਚ ਬਹੁਤ ਜ਼ਿਆਦਾ ਫਰਕ ਪਿਆ। ਤੇ ਇਹਦੇ ਵਿੱਚ ਸਾਨੂੰ ਡੀਜੀ ਸਰ ਨੇ ਜਦੋਂ ਇਹ ਹਦਾਇਤਾਂ ਦਿੱਤੀਆਂ, ਫੜੇ, ਲੋਕਾਂ ਦਾ ਇਹ ਕਹਿਣਾ ਸੀਗਾ ਵੀ ਹੁਣ ਸਾਡੇ ਪਾਰਕ ਭਰ ਗਏ ਆ, ਅਸੀਂ ਸੈਰ ਕਰਨ ਆਉਣੇ ਆ, ਬੇਖੌਫ ਹੋ ਕੇ ਬਿਨਾਂ ਡਰੇ ਅਸੀਂ ਕਰ ਰਹੇ ਹਾਂ। ਤੇ ਮੈਨੂੰ ਇਸ ਤੋਂ ਬੜੀ ਇੱਕ ਸੈਟੀਸਫੈਕਸ਼ਨ ਮਹਿਸੂਸ ਹੁੰਦੀ ਹੈ ਵੀ ਜਿਹੜਾ ਆਪਣਾ ਕੰਮ ਹੈ, ਵੀ ਜੌਬ ਜਿਹੜੇ ਕਰਦੇ ਹੋਏ ਜੇ ਆਪਾਂ ਨੂੰ ਸ਼ਾਬਾਸ਼ ਮਿਲਦੀ ਹੈ, ਇਦੋਂ ਵੱਡੀ ਕੀ ਚੀਜ਼ ਹੋ ਸਕਦੀ ਹੈ, ਵੀ ਕੁਝ ਵੱਖਰਾ ਵੀ ਨਹੀਂ ਹੈ।
ਬਿਲਕੁਲ, ਜਦੋਂ ਨਾ ਆਪਾਂ ਪੁਲਿਸ ਦਾ ਨਾਮ ਲੈਂਦੇ ਆ ਤਾਂ ਲੋਕਾਂ ਦੇ ਵਿੱਚ ਇਹ ਵੀ ਇੱਕ ਚੀਜ਼ ਸੈੱਟ ਹੋ ਗਈ ਆ ਕਿ ਪੁਲਿਸ ਕਹਿਣ ਨੂੰ ਹੀ ਪੁਲਿਸ ਆ, ਪਰ ਪੁਲਿਸ ਨਹੀਂ ਉਹ ਚੀਜ਼ ਕਰਦੀ। ਪਰ ਜਦੋਂ ਮੈਂ ਤੁਹਾਡੇ ਬਾਰੇ ਗੱਲਾਂ ਸੁਣੀਆਂ, ਮੈਂ ਲੋਕਾਂ ਤੋਂ ਰਿਵਿਊ ਲਏ, ਤਾਂ ਲੋਕਾਂ ਦਾ ਇਹ ਕਹਿਣ ਨੂੰ ਮੈਨੂੰ ਬਹੁਤ ਵਧੀਆ ਲੱਗਾ ਕਿ ਲੋਕ ਇਹ ਵੀ ਚੀਜ਼ ਸੋਚਦੇ ਆ ਕਿ ਨਹੀਂ, ਸਰ ਦੇ ਕਰਕੇ ਜਿਹੜਾ ਸਾਡੇ ਸ਼ਹਿਰ ਦੇ ਵਿੱਚ ਕਾਫੀ ਚੀਜ਼ਾਂ ਕੰਟਰੋਲ ਹੋਈਆਂ, ਕ੍ਰਾਈਮ ਆਮ ਗੱਲ ਬਣ ਗਈ ਆ। ਪੈਦਲ ਤੁਸੀਂ ਕਿਹਾ ਕਿ ਆਰਾਮ ਦੇ ਨਾਲ ਸੁਰੱਖਿਅਤ ਤੁਰ ਸਕਦਾ ਬੰਦਾ, ਜਿਸ ਤਰੀਕੇ ਦੇ ਨਾਲ ਤੁਸੀਂ ਆਪਣਾ ਇੱਕ ਤਰੀਕਾ ਲੈ ਕੇ ਆਏ ਹਨਾ, ਪੈਦਲ ਤੁਰਨ ਦਾ ਸਮਾਂ ਨਹੀਂ ਰਿਹਾ। ਅਸੀਂ ਕਹਿੰਦੇ ਆ ਇੱਕ ਪੁਲਿਸ ਦੇ ਲਈ ਮਨ ਦੇ ਵਿੱਚ ਨੈਗੇਟਿਵ ਚੀਜ਼ਾਂ ਲੋਕਾਂ ਦੀ ਬਹੁਤ ਜ਼ਿਆਦਾ ਇਹ ਫੈਲ ਚੁੱਕੀਆਂ ਵਾ।